ਅੱਛਾ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਸਾਰਿਆਂ ਨੂੰ। ਤਕਰੀਬਨ ਲਾਂਡਰਾ ਬਾਈਪਾਸ ਦੀ ਵੀਡੀਓ ਹੈ ਇਹ। ਟਰੱਕ ਦਾ ਨੰਬਰ ਹੈਗਾ ਜੀ PB 65 BF 1365, PB 65 BF 1365, Banur depot ਦਾ ਇਹ ਟਰੱਕ ਇੱਦਾਂ ਲਿਖਿਆ। ਔਰ ਇਹਦੇ 'ਚ ਤੁਸੀਂ ਦੇਖੋ, ਸਾਰੇ ਦੇ ਸਾਰੇ ਪ੍ਰਵਾਸੀ ਨੇ, ਜਿਹੜੇ ਪ੍ਰਵਾਸੀਆਂ ਨੇ ਭਰਿਆ ਹੋਇਆ ਇਹ ਟਰੱਕ ਆ। ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਡੀਜੇ ਚੱਲ ਰਿਹਾ, ਸਪੀਕਰ ਤੇ ਬੈਠੇ ਹੋਏ ਆ। ਦੇਖੋ, ਤੁਸੀਂ ਦੇਖ ਸਕਦੇ ਹੋ ਸਪੀਕਰ ਤੇ ਬੈਠੇ ਹੋਏ ਆ। ਪਹਿਲਾਂ ਡਾਂਸ ਕਰ ਰਹੇ ਸੀ, ਪਰ ਹੁਣ ਇਹ ਕੈਮਰੇ ਨੂੰ ਵੇਖ ਕੇ ਡਾਂਸ ਕਰਨਾ ਬੰਦ ਕਰ ਗਏ। ਔਰ ਇਹਨਾਂ ਲੋਕਾਂ ਨੇ, ਤੁਸੀਂ ਦੇਖੋ ਵੀ ਇਹ ਸ਼ਰੇਆਮ ਧਮਾਲਾ ਪਾ ਰਹੇ ਆ। ਇਹਨਾਂ ਦੇ ਹੱਥ 'ਚ ਪਹਿਲਾਂ ਬੀਅਰ ਦੀਆਂ ਬੋਤਲਾਂ ਸੀ, ਉਹ ਇਹਨਾਂ ਨੇ ਪਿੱਛੇ ਸੁੱਟਤੀਆਂ ਜਿੱਥੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ। ਬੀਅਰ ਪੀਤੀ ਹੋਈ ਸੀਗੀ, ਅੱਧਿਆਂ ਦੇ ਤਾਂ ਮੂੰਹ ਜੇ ਲਿਬੜੇ ਹੋਏ ਆ, ਮੈਨੂੰ ਲੱਗਦਾ ਪਤਾ ਨਹੀਂ ਹੋਲੀ ਖੇਡ ਰਹੇ ਆ, ਪਤਾ ਨਹੀਂ ਕੀ ਕਰ ਰਹੇ ਆ ਇਹ, ਹਨਾ। ਪਰ ਕਮਾਲ ਦੀ ਗੱਲ ਆ ਵੀ ਇਹ ਕਿਤੇ ਸਾਡੇ ਪੰਜਾਬੀ ਭਾਈਚਾਰੇ ਦੇ ਬੰਦੇ ਭੋਗ ਤੇ ਵੀ ਜਾਣਾ ਹੋਵੇ ਨਾ, ਵਿਚਾਰੇ ਉਹ ਕੈਂਟਰ ਕਰਾ ਲੈਣ, ਛੋਟਾ ਮੋਟਾ ਕੋਈ ਛੋਟਾ ਹਾਥੀ ਕਰਾ ਲੈਣ, ਤੇ ਉਹਨਾਂ ਦਾ ਪ੍ਰਸ਼ਾਸਨ ਨੂੰ ਮਿੰਟ 'ਚ ਦਿਸ ਜਾਂਦਾ ਵੀ ਭਾਈ ਇਹ ਚੱਲੇ ਆ, ਇਹ ਮਤਲਬ ਕਾਨੂੰਨ ਦੀ ਉਲੰਘਣਾ ਕਰ ਰਹੇ ਆ। ਪਰ ਇੱਥੇ ਪ੍ਰਸ਼ਾਸਨ ਨੂੰ ਨਹੀਂ ਦਿਖ ਰਿਹਾ, ਕਿਉਂਕਿ ਉੱਚੀ ਡੀਜੇ ਵੀ ਚੱਲ ਰਿਹਾ, ਤੁਸੀਂ ਸ਼ਾਇਦ ਸੁਣ ਵੀ ਸਕਦੇ ਹੋ, ਸ਼ੀਸ਼ੇ ਬੰਦ ਨੇ। ਲੇਕਿਨ ਆਹ ਦੇਖੋ, ਆਹ ਸਪੀਕਰ ਪਿਆ, ਇਹਦੇ ਵਿੱਚ ਡੀਜੇ ਚੱਲ ਰਿਹਾ ਫੁੱਲ ਜ਼ੋਰਾਂ ਤੇ। ਔਰ ਇਹ ਪਹਿਲਾਂ ਆਉਣ ਵਾਲੀਆਂ ਪਿੱਛੇ ਗੱਡੀ ਵਾਲੇ ਸੀਗੇ, ਉਹਨਾਂ ਨੂੰ ਇਸ਼ਾਰੇ ਵੀ ਕਰ ਰਹੇ ਸੀ, ਗੰਦੇ ਗੰਦੇ ਇਸ਼ਾਰੇ ਕੀਤੇ। ਉਹ ਕੁੜੀਆਂ ਸੀ ਸਾਰੀਆਂ ਕਾਰ 'ਚ, ਜਿੱਥੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ। ਤੁਸੀਂ ਇਹ ਦੇਖੋ, ਸਾਰੇ ਦੇ ਸਾਰੇ ਪ੍ਰਵਾਸੀ ਆ। ਸੋ ਮੋਹਾਲੀ ਪੁਲਿਸ, SSPਮੋਹਾਲੀ, ਟ੍ਰੈਫਿਕ ਇੰਚਾਰਜ ਮੋਹਾਲੀ ਨੂੰ ਬੇਨਤੀ ਆ ਕਿ ਭਾਈ ਇਹਨਾਂ ਤੇ ਜ਼ਰੂਰ ਧਿਆਨ ਦਿਓ। ਜਿਹਨੂੰ ਵੀ ਇਹ ਵੀਡੀਓ ਮਿਲਦੀ ਆ ਤੇ ਇਹਦੇ ਉੱਤੇ ਜ਼ਰੂਰ ਧਿਆਨ ਦਿੱਤਾ ਜਾਵੇ। ਧੰਨਵਾਦ।